ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਬਲਾਈਂਡ ਮਰਡਰ, ਜਿਹੜੇ ਸ਼੍ਰੀ ਸੋਧ ਸਿੰਘ ਜੀ, ਜੋ ਕਿ ਇੱਕ ਗੱਤਕਾ ਟੀਚਰ ਸੀ, ਉਹਨਾਂ ਦਾ ਬਲਾਈਂਡ ਮਰਡਰ ਜੋ ਫੱਤੂ ਢੀਂਗੇ ਦੇ ਵਿੱਚ ਜਿਨ੍ਹਾਂ ਦੀ ਬਾਡੀ ਰਿਕਵਰ ਹੋਈ ਹੈ, ਉਹਨਾਂ ਨੂੰ ਟਰੇਸ ਕੀਤਾ ਗਿਆ ਹੈ ਤੇ ਦੋਸ਼ੀ ਜਿਹੜੇ ਸਾਰੇ ਅਰੈਸਟ ਕੀਤੇ ਗਏ ਹੈ। 14/5/2025 ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਫੱਤੂ ਢੀਂਗੇ ਦੇ ਲਾਗੇ, ਸੜਕ ਦੇ ਲਾਗੇ ਜਿਹੜੀ ਮਿਲੀ ਹੈਗੀ ਹੈ। ਇਮੀਡੀਏਟਲੀ ਉਹਦੀ ਸ਼ਨਾਖਤ ਕਰਾਉਣ ਜਿਹੜੀ ਲਈ ਅਸੀਂ ਯਤਨ ਕਰਨੇ ਸ਼ੁਰੂ ਕੀਤੇ ਹੈ। ਜਿਹੜੇ ਡੈੱਡ ਬਾਡੀ ਦੀ ਸ਼ਨਾਖਤ ਬਤੌਰ ਸੋਧ ਸਿੰਘ ਦੀ ਹੋਈ ਹੈ, ਜੋ ਕਿ ਕੁਝ ਦਿਨਾਂ ਤੋਂ ਜਿਹੜੇ ਲਾਪਤਾ ਸੀਗੇ। ਇਹਦੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਫੱਤੂ ਢੀਂਗਾ ਦੇ ਵਿੱਚ ਕਤਲ ਅਤੇ ਕਿਡਨੈਪਿੰਗ ਦੇ ਧਾਰਾਵਾਂ, ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਮੁਕੱਦਮਾ ਦਰਜ ਹੋਣ ਦੇ ਥੋੜੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜਗਮੋਹਨ ਸਿੰਘ ਵਾਸੀ ਭੁਲੱਥ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਉਹਨਾਂ ਦੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਸੀ ਅਸੀਂ, SP D, DSP D, incharge CIA ਅਤੇ SHO Fattu Dhinga ਉਹਨਾਂ ਅਤੇ ਇੰਚਾਰਜ CIA Kapurthala, ਉਹਨਾਂ ਨੇ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਹੈਗੀ ਹੈ। ਜਗਮੋਹਨ ਸਿੰਘ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਸ਼ੰਕਾ ਸੀਗੀ ਕਿ ਜਿਹੜੇ ਇਹ ਗੱਤਕਾ ਟੀਚਰ ਹੈ, ਉਹਨਾਂ ਦੇ ਕੋਈ ਗੱਲਬਾਤ ਹੈਗੀ ਹੈ, ਫਰੈਂਡਸ਼ਿਪ ਹੈਗੀ ਹੈ, ਤੇ ਉਹਦੇ ਤੋਂ ਜਿਹੜੇ ਜਗਮੋਹਨ ਸਿੰਘ ਜਿਹੜੇ ਇਤਰਾਜ਼ ਕਰਦੇ ਸੀਗੇ, ਤੇ ਇਸ ਗੱਲ ਨੂੰ ਲੈ ਕੇ ਜਗਮੋਹਨ ਸਿੰਘ ਨੇ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਜਿਹੜੀ ਸਾਂਝ ਬਣਾਈ ਹੈ ਕਿ ਅਸੀਂ ਸੋਧ ਸਿੰਘ ਜੀ ਦਾ ਜਿਹੜਾ ਮਾਰਕੁੱਟ ਕਰਨੀ ਹੈ ਤੇ ਕਤਲ ਇਹਦਾ ਕਰ ਦੇਣਾ ਹੈ। ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ, ਇਮੀਡੀਏਟਲੀ ਉਹਨਾਂ ਨੇ ਜਿਹੜੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਰੇਡ ਕੀਤੀ ਅਤੇ ਜਿਹੜੇ ਛੇ ਦੋਸ਼ੀ ਹੋਰ ਅਸੀਂ ਜਿਹੜੇ ਨਵਾਂ ਸ਼ਹਿਰ ਤੋਂ ਅਰੈਸਟ ਕੀਤੇ, ਜਿਨ੍ਹਾਂ ਦਾ ਨਾਮ ਗੁਰਨੇਕ ਸਿੰਘ, ਕੋਹਲਜੀਤ ਸਿੰਘ, ਰਣਦੀਪ ਸਿੰਘ, ਜਸ਼ਨਪ੍ਰੀਤ ਸਿੰਘ, ਰਾਮ ਬਹਾਦਰ ਅਤੇ ਮੁਖਤਿਆਰ ਸਿੰਘ, ਇਹਨਾਂ ਨੂੰ ਅਰੈਸਟ ਕੀਤਾ ਹੈ। ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ 9 ਤੇ 10 ਦੀ ਰਾਤ ਨੂੰ ਇਹ ਬੋਲੈਰੋ ਗੱਡੀ, ਇੱਕ ਤਵੇਰਾ ਗੱਡੀ ਤੇ ਇੱਕ ਸਵਿਫਟ ਗੱਡੀ ਦੇ ਵਿੱਚ ਸੱਤ ਬੰਦੇ ਆਏ ਸੀਗੇ। ਇਹਨਾਂ ਨੇ ਸੋਧ ਸਿੰਘ ਨੂੰ ਮੁੰਡੀ ਮੋੜ ਦੇ ਲਾਗਿਓਂ ਅਗਵਾ ਕੀਤਾ, ਆਪਣੀ ਗੱਡੀ 'ਚ ਜਿਹੜਾ ਇਹਨੂੰ ਸਿੱਟ ਲਿਆ ਤੇ ਸਾਰੀ ਦੋਵੇਂ ਗੱਡੀਆਂ ਇਹ ਲੈ ਕੇ ਗਏ ਹੈਗੇ ਆ ਗੜ੍ਹਸ਼ੰਕਰ ਏਰੀਆ ਦੇ ਵਿੱਚ। ਗੜ੍ਹਸ਼ੰਕਰ ਏਰੀਆ ਦੇ ਵਿੱਚ ਜਾ ਕੇ ਜਿਹੜੀ ਸੋਧ ਸਿੰਘ ਜੀ ਦੀ ਬੇਸਬਾਲ ਬੈਟ ਰਾਹੀਂ ਜਿਹੜੀ ਕੁੱਟਮਾਰ ਕੀਤੀ ਹੈ ਤੇ ਸੀਵੀਅਰ ਹੈਡ ਇੰਜਰੀਜ਼ ਦਿੱਤੀ ਹੈ, ਜਿਹਦਾ ਸਾਨੂੰ ਲੱਗਦਾ ਹੈ ਕਿ ਉੱਥੇ ਹੀ ਇਹਨਾਂ ਦੀ ਜਿਹੜੀ ਮੌਤ ਹੋ ਗਈ ਸੀਗੀ ਤੇ ਅਗਲੀ ਸਵੇਰੇ ਜਿਹੜੀ ਡੈੱਡ ਬਾਡੀ ਨੂੰ ਇਹਨਾਂ ਨੇ ਫੱਤੂ ਢੀਂਗੇ ਏਰੀਆ 'ਚ ਜਿਹੜਾ ਡਿਸਪੋਜ਼ ਆਫ ਕਰਤਾ ਸੀਗਾ।